ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗਾਂ ਤੇ ਇੱਕ ਮੱਝ ਵਿਕਾਊ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਦੂਜਾ ਸੂਆ ਸੂਈ ਵੀ ਹੈ ਝੋਟੀ, ਬੱਚਾ ਮਰਿਆ ਵਾ ਇਹਦਾ।
ਹਾਂਜੀ।
ਸੂਈ ਨੂੰ ਤਕਰੀਬਨ ਇਹਨੂੰ 2.5 ਤੋਂ 2.75 ਮਹੀਨੇ ਹੋ ਗਏ।
ਠੀਕ ਹੈ ਜੀ।
ਤੇ ਆਹ 28 ਤਰੀਕ ਨੂੰ 1 ਮਹੀਨਾ ਹੋ ਜਾਣਾ ਇਹ ਆਈ ਹੋਈ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ।
ਠੀਕ ਹੈ, ਤੋਰ ਦਿਓ ਮਾੜਾ ਜਿਹਾ। ਲੋ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ।
ਦੁੱਧ ਇਹਦੇ ਥੱਲੇ ਹੋਊਗਾ ਤਕਰੀਬਨ ਹੁਣ 9 ਤੋਂ 10 ਲੀਟਰ ਦੇ ਵਿੱਚ।
ਠੀਕ ਹੈ ਜੀ, ਠੀਕ। 9 ਤੋਂ 10 ਲੀਟਰ ਦੁੱਧ ਆ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ, ਚਾਹੇ ਦੋ ਡੰਗ ਚੋ ਕੇ ਲੈ ਜੀ ਯਾਰ।
ਹਾਂ ਹਾਂ, ਦੋਨੇ ਡੰਗ ਖੁਸ਼ ਹੋ ਕੇ ਮਿਲਦੀ ਹੈ, ਥਾਪੀ ਤੇ ਮਿਲਦੀ ਹੈ, ਠੰਡੀ ਸੀਲ ਆ, ਕੋਈ ਚੱਕਰ।
ਠੀਕ ਹੈ ਜੀ, ਠੀਕ ਹੈ, ਮੋੜ ਲਓ ਜੀ। ਲਓ ਭਰਾ।
ਇਹਦਾ ਬੱਚਾ ਐਕਸਪਾਇਰ ਹੋ ਗਿਆ ਸੀਗਾ।
ਠੀਕ ਹੈ ਜੀ, ਠੀਕ।
ਹਾਂ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਬਈ, ਗਾਂ ਦੀ ਜਾਣਕਾਰੀ ਦਿਓ ਜੀ।
ਪਹਿਲਾ ਸੂਆ ਸੂਈ ਹੈ ਇਹ, ਰਾਤ ਹੀ ਸੂਈ ਹੈ ਕੱਲ।
ਹਾਂਜੀ।
ਤਕਰੀਬਨ ਬੌਲੀ ਬੂਲੀ ਤੋਂ ਸਾਫ਼ ਕਰੀ ਵੀ ਹੈ, ਜੇਰ ਜੂਰ ਪੈ ਗਈ, ਡਾਹਨਾ ਕੰਮ।
ਹਾਂਜੀ।
ਤੇ ਮੂੰਹੋਂ ਚਾਰ ਦੰਦ ਹੈ।
ਠੀਕ ਹੈ ਜੀ। ਤੇ ਬੱਚਾ?
ਬੱਚਾ ਇਹਦੇ ਮਗਰ ਫੀਮੇਲ ਕਾਫ।
ਠੀਕ ਹੈ, ਲਓ ਭਰਾ, ਠੀਕ ਹੈ ਬੱਚਾ। ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਰੇਟ ਵੀ ਫੋਨ ਤੇ ਹੀ ਕਰਾਂਗੇ।
ਠੀਕ ਹੈ।
ਚੋਣ ਚਵਾਈ ਦੀ ਬਹੁਤ ਚੰਗੀ ਆ।
ਠੀਕ ਹੈ ਜੀ, ਤੋਰ ਦਿਓ ਭਰਾ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ। ਤੋਰ ਦਿਓ, ਤੋਰ ਦਿਓ ਮਾੜਾ ਜਿਹਾ। ਲਓ ਜੀ। ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ। ਪਲੂਣ ਆ ਬਈ, ਹਨਾ?
ਹਾਂ ਵੀਰੇ।
ਠੀਕ ਹੈ ਜੀ, ਠੀਕ ਹੈ।
ਰਾਤ ਚੋਤੀ ਸੀਗੀ, ਅੱਜ ਸਵੇਰੇ ਚਵਾਈ ਚੂਈ ਵਧੀਆ ਹੋ ਗਈ।
ਠੀਕ ਹੈ ਜੀ।
ਤੇ ਬੌਲੀ ਹੋਊ 10 ਕਿਲੋ।
ਠੀਕ ਹੈ ਜੀ।
ਤੋਂ ਪਾਰ ਹੀ ਹੋਊਗੀ ਜਾਣੀ ਤਕਰੀਬਨ।
ਠੀਕ ਹੈ ਜੀ, ਠੀਕ ਹੈ।
ਹਾਂ।
ਲੋ ਭਰਾ, ਕੱਦ ਵੈੜ ਸੁੱਖ ਨਾਲ ਕਰਮਾਂ ਵਾਲੀ ਦਾ, ਲੇਵੇ ਲੂਵੇ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਉਹਦਾ ਬੱਚੇ ਦਾ ਕਰਦੀ ਹੈ। ਲਓ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.